ਸਮਾਜ ਅੰਦਰ ਅਕਸਰ ਹੀ ਦੇਖਿਆ ਜਾਂਦਾ ਕਿ ਜਦੋਂ ਇੱਕ ਇਨਸਾਨ ਦੂਸਰੇ ਇਨਸਾਨ ਦੇ ਉੱਪਰ ਕੋਈ ਜ਼ੁਲਮ ਕਰਦਾ ਜਾਂ ਧੱਕਾ ਕਰਦਾ ਤੇ ਜੋ ਧੱਕੇ ਦਾ ਸ਼ਿਕਾਰ ਹੋਇਆ ਉਹ ਇਨਸਾਨ ਹੈ, ਉਹ ਪੀੜਤ ਇਨਸਾਨ ਜਿਹੜਾ ਪਰਿਆ ਦੇ ਵਿੱਚ, ਪੰਚਾਇਤ ਦੇ ਵਿੱਚ ਜਾਂ ਸਮਾਜ ਦੇ ਵਿੱਚ ਜਿੱਥੇ ਕਿਤੇ ਨਾ ਕਿਤੇ ਆਪਣਾ ਜਿਹੜਾ ਦਰਦ, ਆਪਣਾ ਦੁੱਖ ਹੈ ਦੱਸਦਾ, ਜ਼ਾਹਿਰ ਕਰਦਾ ਨਜ਼ਰ ਆਉਂਦਾ, ਉੱਥੇ ਹੀ ਪੁਲਿਸ ਪ੍ਰਸ਼ਾਸਨ ਤੋਂ ਵੀ ਉਹ ਇਨਸਾਫ ਦੀ ਜਿਹੜੀ ਆ ਗੁਹਾਰ ਜਿਹੜਾ ਵਾ ਉਹ ਲਿਖਤੀ ਰੂਪ ਦੇ ਵਿੱਚ ਵੀ ਜਿਹੜਾ ਵਾ ਲਾਉ- ਲਾਉ- ਲਾਉਂਦਾ ਨਜ਼ਰ ਆਉਂਦਾ। ਪਰ ਜੇਕਰ ਦੂਜੇ ਪਾਸੇ ਦੇਖਿਆ ਜਾਏ ਕਿ ਜੇਕਰ ਬੇਜ਼ਬਾਨੇ ਜੋ ਜਾਨਵਰ ਨੇ, ਜਿਨ੍ਹਾਂ ਦੀ ਕਈ ਵਾਰੀ ਅਸੀਂ ਕਮਾਈ ਵੀ ਖਾਂਦੇ ਹਾਂ, ਜੇਕਰ ਉਹਨਾਂ ਉੱਪਰ ਹੀ ਜੋ ਅ, ਜਾਨਲੇਵਾ ਜੋ ਜੁਰਮ ਆ ਸਟਾਏ ਜਾਣ ਤਾਂ ਉਹ ਬੇਜ਼ਬਾਨੇ ਵਿਚਾਰੇ ਜਿਹੜੇ ਨੇ ਉਹ ਆਪਣਾ ਦੁੱਖ ਜਿਹੜਾ ਆਪਣਾ ਦਰਦ ਹੈ ਉਹ ਕਿਸ ਨੂੰ ਬੋਲ ਕੇ ਦੱਸਣ। ਅਜਿਹੀ ਹੀ ਇੱਕ ਤਾਜ਼ਾ ਮਿਸਾਲ gurdaspur ਦੇ ਜਹਾਜ਼ ਚੌਂਕ ਤੋਂ ਉਸ ਵੇਲੇ ਸਾਹਮਣੇ ਆਉਂਦੀ ਹੈ ਜਦੋਂ ਇੱਕ ਰੇਹੜਾ ਘੋੜਾ ਮਾਲਕ ਵੱਲੋਂ ਜੋ ਬੇਲੋੜਾ ਲੋਡ ਹੈ ਜੋ ਰੇਹੜੇ ਦੇ ਉੱਪਰ ਦੱਸਿਆ ਜਾ ਰਿਹਾ ਕਿ ਨੌ ਦਸ ਕੁਆਂਟਲ ਦੇ ਕਰੀਬ ਖਾਦ ਲੱਦੀ ਜਾਂਦੀ ਹੈ ਤੇ ਉਸ ਦੀ ਘੋੜੇ ਦੀ ਜਿਹੜੀ ਆ ਮਾਰ ਕਟਾਈ ਕੀਤੀ ਜਾਂਦੀ ਹੈ ਤੇ ਘੋੜੇ ਦਾ ਉਸ ਦੌਰਾਨ ਜਿਹੜਾ ਵਾ ਉਹ ਦਮ ਟੁੱਟ ਜਾਂਦਾ ਤੇ ਦਮ ਟੁੱਟ ਜਾਣ ਕਾਰਨ ਉਸ ਦੀ ਘੋੜੇ ਦੀ ਤੜਫ ਤੜਫ ਕੇ ਜੋ ਇੱਕ ਬੇਦਰਦੀ ਤਰਸਯੋਗ ਇੱਕ ਮੌਤ ਹੋ ਜਾਂਦੀ ਹੈ। ਸੋ ਇਸ ਸਬੰਧ ਦੇ ਵਿੱਚ ਇੱਕ ਸਮਾਜ ਸੇਵੀ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ ਜੋ ਦਿਨੇਸ਼ ਠਾਕਰ ਦੇ ਨਾਂ ਦੇ, ਉਹਨਾਂ ਵੱਲੋਂ ਜਿੱਥੇ ਰੇਹੜਾ ਘੋੜਾ ਮਾਲਕ ਜੋ ਬੇਦਰਦੀ ਹੈ, ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇਹ ਮਾਲਕ ਹੈ, ਉਸ ਨੂੰ ਨਸੀਹਤਾਂ ਦਿੱਤੀਆਂ ਜਾਂਦੀਆਂ ਨੇ, ਲਾਹਨਤਾਂ ਪਾਈਆਂ ਜਾਂਦੀਆਂ ਨੇ, ਉੱਥੇ ਹੀ ਸਰਕਾਰਾਂ ਤੋਂ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਜਿੱਥੇ ਮੰਗ ਕੀਤੀ ਜਾਂਦੀ ਹੈ, ਉੱਥੇ ਹੀ ਇਹਨਾਂ ਨਿਯਮਾਂ ਤੇ ਜਿਹੜੀਆਂ ਨੇ ਸਵਾਲ ਵੀ ਚੁੱਕੇ ਜਾਂਦੇ ਨੇ। ਆਓ ਇਸ ਸਮਾਜ ਸੇਵੀ ਦੀ ਗੱਲਬਾਤ ਸੁਣਦੇ ਹਾਂ।
ਦੇਖੋ ਜੀ, ਇਹ ਬੇਜ਼ੁਬਾਨ ਜਾਨਵਰ ਆ, ਇਹਦੇ ਵੇਟ ਤੋਂ ਜ਼ਿਆਦਾ ਤਿੰਨ ਗੁਣਾ ਇਹਦੇ ਉੱਤੇ ਸਮਾਨ ਲੱਦਿਆ ਗਿਆ, ਜਿਹੜਾ ਇੰਨਾ ਵਜਨ ਹੋਣ ਦੇ ਕਾਰਨ ਜਿਹੜਾ ਵਿਚਾਰਾ ਖਿੱਚ ਨਹੀਂ ਪਾਇਆ ਤੇ ਇੱਥੇ ਆ ਕੇ ਆਪਣਾ ਦਮ ਤੋੜ ਗਿਆ। ਖਾਦ ਦੀਆਂ ਬੋਰੀਆਂ ਸੀਗੀਆਂ, ਕਾਫੀ ਬੋਰੀਆਂ ਸੀ, ਜਿਹਦਾ ਵੇਟ ਜ਼ਿਆਦਾ ਹੁੰਦਾ ਵਾ। ਮੈਂ ਇਹ ਚੀਜ਼ ਦੀ ਸਰਕਾਰਾਂ ਦੇ ਅੱਗੇ ਅਪੀਲ ਕਰਦਾ ਕਿ ਜਿਹੜੇ ਰੇਹੜਾ ਚਾਲਕ ਹੈਗੇ ਆ ਉਹਨਾਂ ਦਾ ਵੀ ਕੋਈ ਸਿਸਟਮ ਬਣਾ ਉੱਦਾਂ ਦਾ ਕਿ ਇਹਦੇ ਮਤਲਬ ਕਹਿਣ ਦਾ ਕਿ ਕੋਈ ਕੁਇੰਟਲ ਜਾਂ ਡੇਢ ਕੁਇੰਟਲ ਇਹਦੇ ਵੱਧ ਜਿਹੜਾ ਵਾ ਇਹ ਬੇਜ਼ੁਬਾਨ ਜਿਹੜਾ ਜਾਨਵਰ ਆ ਇਹਦੇ ਉੱਤੇ ਭਾਰ ਨਾ ਪਾਉਣ, ਕਿਉਂਕਿ ਇਹ ਵੀ ਇੱਕ ਸਾਡੀਆਂ ਹੀ ਰੂਹਾਂ ਵਾ ਜਿਹੜੀਆਂ ਇਸ ਵੇਲੇ ਦੇ ਜਾਨਵਰਾਂ ਦੇ ਕੋਈ ਰੂਪ 'ਚ ਆਉਂਦੇ ਆ ਤੇ ਕੋਈ ਕੁੱਤੇ ਦੇ ਰੂਪ 'ਚ ਆਉਂਦੇ ਆ ਜਾਂ ਜਿੱਦਾਂ ਆ, ਹੈ ਤੇ ਇੱਕ ਇਹ ਵੀ ਰੂਹ ਹੀ ਆ। ਪਰ ਬੜੀ ਦਰਦਨਾਕ ਜ਼ਿੰਦਗੀ ਦੀ ਵਿਚਾਰੇ ਦੀ ਮੌਤ ਹੋਈ ਆ ਤੇ ਅਸੀਂ ਤੇ ਇਹੋ ਹੀ ਸਰਕਾਰਾਂ ਨੂੰ ਕਹਿੰਦੇ ਆ ਕਿ ਇਹਨਾਂ ਉੱਤੇ ਵੀ ਇਹ ਥੋੜ੍ਹੀ ਜਿਹੀ ਨਕੇਲ ਕੱਸਣ ਕਿ ਜਿਹੜਾ ਜਾਨਵਰ ਆ ਜਿਹੜਾ ਜਾਂ ਜਾਨਵਰ ਤੋਂ ਕੋਈ ਕੰਮ ਲੈ ਰਿਹਾ ਵਾ ਤੇ ਉਹਦੇ ਉੱਤੇ ਕੋਈ ਜਿਹੜਾ ਭਾਰ ਆ ਓਨਾ ਕੁ ਪਾਵੇ, ਉਹਨੂੰ ਇਹ ਨਾ ਸਮਝੇ ਕਿ ਇਹ ਟਰੱਕ ਆ ਜਾਂ ਟਰੇਲਾ ਵਾ, ਕਿ ਇਹ ਟਰੱਕ ਜਿੰਨਾ ਲੋਡ ਜਾਂ ਚਿੱਟੇ ਹਾਥੀ ਜਿੰਨਾ ਲੋਡ ਆ ਜਿਹੜਾ ਇੱਕ ਰੇਹੜੇ ਦੇ ਉੱਤੇ ਪਾ ਕੇ ਉਹ ਜਾਨਵਰ ਨੂੰ ਖਿੱਚਦੇ ਨੇ। ਔਰ ਜਾਨਵਰ ਤਾਂ ਵਿਚਾਰਾ ਮਜਬੂਰੀ ਨਾਲ ਆਪਣੇ ਤੁਰਿਆ ਵਾ, ਪਰ ਉਹਨੂੰ ਅੰਦਰੋਂ ਅੰਦਰ ਕੀ ਤਕਲੀਫ ਹੁੰਦੀ ਆ, ਉਹ ਬੇਜ਼ੁਬਾਨ ਜਾਨਵਰ ਉਹ ਦੱਸ ਨਹੀਂ ਸਕਦਾ। ਇਸ ਕਰਕੇ ਮੈਂ ਅਪੀਲ ਕਰਦਾ ਦੁਬਾਰਾ ਸਰਕਾਰਾਂ ਦੇ ਅੱਗੇ ਕਿ ਇਹ ਜਿਹੜੇ ਜਾਨਵਰ ਆ, ਇਹਨਾਂ ਦੇ ਉੱਤੇ weight ਓਨਾ ਕੀ ਪਾਓ, ਇਹਨਾਂ ਦਾ ਕੋਈ ਲਾਇਸੈਂਸ ਬਣਾਓ ਜਿਹੜੇ ਬੇਜ਼ੁਬਾਨ ਜਾਨਵਰਾਂ ਕੋਲ ਕੰਮ ਲੈਂਦੇ ਨੇ, ਕਿ ਜਿਹੜਾ ਭਾਰ ਆ ਜਿਹੜਾ ਲਿਮਟ ਤੋਂ ਵੱਧ ਹੋਵੇ ਇਹਨਾਂ ਦਾ ਚਲਾਨ, ਜਾਂ ਫਿਰ ਇਹਨਾਂ ਉੱਤੇ ਕੋਈ ਇਹੋ ਜਿਹੀ ਸਜ਼ਾ ਲਾਓ ਕਿ ਕੱਲ੍ਹ ਨੂੰ ਇਹਨਾਂ ਨੂੰ ਜਿਹੜਾ ਕਾਨੂੰਨ ਸਜ਼ਾ ਦੇ ਦੇਵੇ। ਬਿਲਕੁਲ ਜੀ, weight ਜ਼ਿਆਦਾ ਸੀਗਾ ਤੇ ਜਾਨਵਰ ਵਿਚਾਰਾ ਮਾੜਾ ਵਾ, ਤੇ ਨੌ ਕੁਇੰਟਲ weight ਆ ਜੀ, ਨੌ ਕੁਇੰਟਲ ਆਪਣੇ ਘੋੜੇ ਖਾਦ ਦੀਆਂ ਬੋਰੀਆਂ ਸੀਗੀਆਂ, ਮੇਰਾ ਖਿਆਲ ਆ ਕੁਝ ਖਿਲਰਿਆ ਪਿਆ ਇੱਥੇ, ਤੇ ਨੌ ਕੁਇੰਟਲ ਜਿਹੜਾ weight ਆ। ਹਾਂਜੀ, ਤੇ ਚਲੋ ਜੋ ਵੀ ਹੈਗਾ ਜੀ, ਤੁਸੀਂ ਵੇਖੋ ਆਪਣੇ ਮੂੰਹ ਕਹਿ ਰਹੇ ਹੋ ਵੀਹ ਕੁਇੰਟਲ weight ਸੀਗਾ, ਜਿਹੜਾ ਜਿਹੜਾ ਨੌ ਕੁਇੰਟਲ weight ਵੀ ਜਿਹੜਾ ਬਹੁਤ ਜ਼ਿਆਦਾ weight ਹੁੰਦਾ ਵਾ, ਕਿਉਂਕਿ ਇਹ ਕੋਈ ਮਸ਼ੀਨਰੀ ਤੇ ਹੈ ਨਹੀਂ ਆ, ਇਹ ਵੀ ਤੇ ਇੱਕ ਜਾਨਵਰ ਹੀ ਆ। ਤੇ ਜੇ ਮੈਂ ਮੰਨਦਾ ਇਸ ਚੀਜ਼ ਨੂੰ ਕਿ ਇਹ ਗਰੀਬ ਬੰਦਾ ਵਾ, ਚਲੋ ਇਹਨੂੰ ਵੀ ਵਿਚਾਰਿਆਂ ਨੂੰ ਸੱਟ ਪਈ ਆ, ਚਾਲੀ ਪੰਜਾਹ ਹਜ਼ਾਰ ਰੁਪਏ ਦਾ ਉਹਦਾ ਵੀ ਘੋੜਾ ਹੋਏਗਾ, ਠੀਕ ਆ ਨਾ, ਪਰ ਇਹ ਇਹਨੂੰ ਜੇ ਲੌਂਗ ਟਾਈਮ ਉਹਨੇ ਚਲਾਉਣਾ ਜਾਂ ਕਿੱਦਾਂ ਵੀ ਕਰਨਾ, ਉਹਦੀ ਉਸ ਹਿਸਾਬ ਨਾਲ ਉਹਦੀ ਸੇਵਾ ਕੀਤੀ ਜਾਵੇ ਫੇਰ ਹੀ ਉਹ ਚੱਲਦਾ। ਪਰ ਨੌ ਕੁਇੰਟਲ weight ਵੀ ਜਿਹੜਾ ਘੋੜੇ ਦਾ ਮਾਲਕ ਕਹਿਣ ਦਿਆ ਵਾ ਕਿ ਬਹੁਤ ਜ਼ਿਆਦਾ weight ਆ, ਨੌ ਕੁਇੰਟਲ ਤੋਂ ਮਤਲਬ ਇੱਕ ਗੱਡੀ ਦਾ ਜਿਹੜਾ ਛੋਟੇ ਹਾਥੀ ਦਾ ਜਿਹੜਾ weight ਹੁੰਦਾ ਵਾ, ਕਿਉਂਕਿ ਜਿਹੜਾ ਛੋਟੇ ਹਾਥੀ ਦੇ ਉੱਤੇ ਪਾਸ ਆ ਉਹ ਛੇ ਜਾਂ ਸੱਤ ਕੁਇੰਟਲ, ਹੱਥ ਅੱਠ ਕੁਇੰਟਲ weight ਪਾਸ ਆ, ਤੇ ਜਿਹੜਾ ਨੌ ਕੁਇੰਟਲ weight ਇੱਕ ਖੱਚਰ ਦੇ ਉੱਤੇ ਪਾ ਦੇਣਾ ਕਿ ਪੈਸੇ ਦੇ ਲਾਲਚ ਪਿੱਛੇ, ਉਹ ਬਿਲਕੁਲ ਗਲਤ ਆ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਇਹਦੇ ਵੱਲ ਕੋਈ ਧਿਆਨ ਦੇਣ। ਜੈ ਹਿੰਦ, ਜੈ ਭਾਰਤ।
ਸੋ ਤੁਸੀਂ ਸੁਣ ਰਹੇ ਸੀ ਕਿ ਘੋੜੇ ਦੀ ਜਹਾਜ਼ ਚੌਂਕ ਦੇ ਵਿੱਚ ਤੜਫ ਤੜਫ ਕੇ ਹੋਈ ਇਸ ਦਰਦਨਾਕ ਮੌਤ ਦੇ ਨਾਲ ਜਿੱਥੇ ਖਬਰ ਦੇਖਣ ਵਾਲੇ ਹਰੇਕ ਇਨਸਾਨ ਦੇ ਜਿਹੜੇ ਨੇ ਉਹ ਰੌਂਗਟੇ ਖੜੇ ਹੋ ਜਾਂਦੇ ਨੇ। ਸੋ ਅਜਿਹਾ ਦਰਦਨਾਕ ਹਾਦਸੇ ਨੂੰ ਦੇਖਦਿਆਂ ਇਸ ਸਮਾਜ ਸੇਵੀ ਵੱਲੋਂ ਜਿੱਥੇ ਉਸ ਰੇਹੜਾ ਘੋੜਾ ਮਾਲਕ ਨੂੰ ਕਈ ਤਰ੍ਹਾਂ ਦੀਆਂ ਲਾਹਨਤਾਂ ਪਾਈ ਪਾਈਆਂ ਜਾ ਰਹੀਆਂ ਨੇ, ਉੱਥੇ ਹੀ ਸਰਕਾਰਾਂ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਅਜਿਹੇ ਜਿਹੜੇ ਲੋਕ ਨੇ ਇਹਨਾਂ ਜਾਨਵਰਾਂ ਦੀ, ਬੇਜ਼ਬਾਨੇ ਜਾਨਵਰਾਂ ਦੀ ਇੱਕ ਪਾਸੇ ਜਿੱਥੇ ਕਮਾਈ ਖਾਂਦੇ ਨੇ, ਦੂਜੇ ਪਾਸੇ ਜਾਨਲੇਵਾ ਜੋ ਉਹਨਾਂ ਦੇ ਉੱਪਰ ਜੁਰਮ ਢਾਉਂਦੇ ਨੇ, ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਕਾਨੂੰਨ ਤੈਅ ਹੋਣੇ ਚਾਹੀਦੇ ਨੇ, ਕੋਈ ਨਿਯਮ ਹੋਣੇ ਚਾਹੀਦੇ ਨੇ। ਜਿਵੇਂ ਨੌ ਦਸ ਕੁਆਂਟਲ ਦੀ ਬਜਾਏ ਉਹਨਾਂ ਨੇ ਮੰਗ ਕੀਤੀ ਹੈ ਕਿ ਕੁਆਂਟਲ ਤੋਂ ਡੇਢ ਕੁਆਂਟਲ ਦੀ ਜਿਹੜੀ ਸੀਮਾ ਉਹ ਤੈਅ ਹੋਣੀ ਚਾਹੀਦੀ ਹੈ ਕਿ ਇਸ ਤੋਂ ਵੱਧ ਇਹਨਾਂ ਰੇਹੜੇ ਕੋ ਜਾਨਵਰਾਂ ਦੇ ਉੱਪਰ ਜਿਹੜਾ ਲੋਡ ਪਿੱਛੇ ਨਾ ਪਾਇਆ ਜਾਏ। ਸੋ ਉਹਨਾਂ ਵੱਲੋਂ ਇਹ ਵੀ ਉਦਾਹਰਨਾਂ ਦਿੱਤੀਆਂ ਗਈਆਂ ਨੇ ਕਿ ਇਸ ਰੇਹੜਾ ਘੋੜਾ ਮਾਲਕ ਵੱਲੋਂ ਜਿਵੇਂ ਛੋਟੇ ਹਾਥੀ ਦੀ ਜਾਂ ਲੋਡ ਵਾਲੀਆਂ ਹੋਰਨਾਂ ਛੋਟੀਆਂ ਗੱਡੀਆਂ ਦੀ ਤਰਜ਼ ਤੇ ਜੇਕਰ ਮਹਿੰਦਰਾ ਪਿਕਅਪ ਦੀ ਜਾਂ ਹੋਰਨਾਂ ਗੱਡੀਆਂ ਦੀ ਗੱਲ ਕਰ ਲਈਏ ਤੇ ਉਹਨਾਂ ਦਾ ਇਹ ਜਿਹੜਾ ਲੋਡ ਹੈ ਨੌ ਕੁਆਂਟਲ ਦੇ ਅੱਠ ਨੌ ਕੁਆਂਟਲ ਦੇ ਕਰੀਬ ਜਿਹੜਾ ਤੈਅ ਹੋਇਆ ਹੁੰਦਾ, ਤੇ ਉਹਨਾਂ ਲੋਡ ਹੈ ਜਿਹੜਾ ਇਸ ਵਿਚਾਰੇ ਲਾਚਾਰ ਬੇਜ਼ਬਾਨੇ ਜਾਨਵਰ ਦੇ ਉੱਪਰ ਜਿਹੜਾ ਪਾਇਆ ਗਿਆ ਸੀ। ਸੋ ਜੇਕਰ ਮੰਗ ਦੇ ਅਨੁਸਾਰ, ਸਮਾਜ ਸੇਵੀ ਦੀ ਮੰਗ ਦੇ ਅਨੁਸਾਰ ਸਰਕਾਰਾਂ ਵੱਲੋਂ ਅਜਿਹੇ ਜਿਹੜੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੇ ਲੋਕ ਨੇ, ਇਹਨਾਂ ਦੇ ਉੱਪਰ ਸਕੰਜਾ ਨਹੀਂ ਵੀ ਕੱਸਿਆ ਜਾਂਦਾ, ਜੇਕਰ ਕਾਨੂੰਨੀ ਕਾਰਵਾਈ ਜੇਕਰ ਅਸੀਂ ਮੰਨ ਲਈਏ ਨਹੀਂ ਵੀ ਕੀਤੀ ਜਾਂਦੀ, ਤੇ ਦੂਜੇ ਪਾਸੇ ਜੇਕਰ ਵੇਖਿਆ ਜਾਵੇ ਤਾਂ ਲੇਖਾ ਜੋਖਾ ਜੋ ਇਨਸਾਨ ਨੇ ਆ ਉਹ ਇੱਥੇ ਹੀ ਦੇਣਾ, ਕਿਉਂਕਿ ਆ ਅਕਸਰ ਹੀ ਸਮਾਜ ਦੇ ਵਿੱਚ ਇਹ ਵੀ ਦੇਖਿਆ ਜਾਂਦਾ ਕਿ ਅਜਿਹੇ ਜੁਰਮ ਢਾਉਣ ਵਾਲੇ ਜਿਹੜੇ ਲੋਕ ਨੇ ਬੇਜ਼ਬਾਨੇ ਜਾਨਵਰਾਂ ਦੇ ਉੱਪਰ, ਉਹਨਾਂ ਦਾ ਜਿਹੜਾ ਅੰਤ ਆ, ਉਹਨਾਂ ਦਾ ਉਹਨਾਂ ਦੀ ਜਿਹੜੀ ਅਖੀਰ ਆ ਉਹ ਬਹੁਤ ਮਾੜੀ ਹੁੰਦੀ ਆ। ਕਿਉਂਕਿ ਘਰਾਂ ਦੇ ਵਿੱਚ ਵੀ ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਜਾਨਵਰਾਂ ਦੇ ਉੱਪਰ, ਚਾਹੇ ਕੁੱਤਾ ਰੱਖਿਆ ਹੋਵੇ ਪਾਲਤੂ, ਚਾਹੇ ਕੋਈ ਹੋਰ ਜਾਨਵਰ, ਉਹਨਾਂ ਦੇ ਉੱਪਰ ਕੋਈ ਪਰਿਵਾਰਕ ਮੈਂਬਰ ਵੱਲੋਂ ਜਦੋਂ ਕੋਈ ਜੁਰਮ ਢਾਇਆ ਜਾਂਦਾ, ਮਾਰਿਆ ਜਾਂਦਾ, ਤੇ ਸਹਿਜੇ ਹੀ ਬਜ਼ੁਰਗਾਂ ਦੇ ਮੂੰਹੋਂ ਨਿਕਲ ਜਾਂਦਾ ਕਿ ਇਹਨਾਂ ਬੇਜ਼ਬਾਨਿਆਂ ਦੀ ਜਿਹੜੀ ਦਰਗਾਹ ਜਿਹੜੀ ਕੂਕ ਹੈ ਉਹ ਦਰਗਾਹੇ ਜਾਂਦੀ ਹੈ, ਪਰਮਾਤਮਾ ਨੇੜੇ ਹੋ ਕੇ ਸੁਣਦਾ, ਇਸ ਲਈ ਇਹਨਾਂ ਦੇ ਉੱਪਰ ਜਿਹੜਾ ਜੁਰਮ ਢਾਉਣਾ ਜਿਹੜਾ ਇਹ ਬਹੁਤ ਜ਼ਿਆਦਾ ਘੋਰ ਪਾਪ ਹੈ। ਸੋ ਜੋ ਇਹ ਅਜਿਹੇ ਇਨਸਾਨ ਹੁੰਦੇ ਨੇ ਜੋ ਜੁਰਮ ਕਰਦੇ ਨੇ ਇਹਨਾਂ ਜਾਨਵਰਾਂ ਦੇ ਉੱਪਰ, ਇਹਨਾਂ ਨੂੰ ਜੋ ਸਾਡੇ ਨਿਰਲੇਪ ਟੀਵੀ ਵੱਲੋਂ ਵੀ ਜਿਹੜਾ ਵਾ ਵਾਸਤਾ ਦੁਹਾਈ ਹੈ, ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਬੇਜ਼ਬਾਨੇ ਜਾਨਵਰਾਂ ਦੇ ਉੱਪਰ ਅਜਿਹੇ ਜੁਰਮ ਜਿਹੜੇ ਆ ਢਾਉਣੇ ਜਿਹੜੇ ਨੇ ਬੰਦ ਕੀਤੇ ਜਾਣ, ਨਹੀਂ ਨਹੀਂ ਤਾਂ ਇਹਨਾਂ ਦਾ ਹਸਰ ਜਿਹੜਾ ਵਾ ਉਹ ਕਦੇ ਨਾ ਕਦੇ ਜਿਹੜਾ ਪਰਮਾਤਮਾ ਦੇਖਦਾ ਉਹ ਮਾੜਾ ਹੋਵੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.